ਇਹ ਕਹਾਣੀ ਹੈ ਗਿਆਨ, ਧਨ ਤੇ ਵਿਸ਼ਵਾਸ ਤਿੰਨੋਂ ਬਹੁਤ ਹੀ ਚੰਗੇ ਦੋਸਤ ਸੀ। ਤਿੰਨਾਂ ਵਿੱਚ ਪਿਆਰ ਵੀ ਬਹੁਤ ਸੀ। ਇੱਕ ਵਾਰ ਕਿਸੇ ਵਜ੍ਹਾ ਨਾਲ ਤਿੰਨਾਂ ਨੂੰ ਅਲੱਗ ਹੋਣਾ ਪਿਆ ਤਾਂ ਤਿੰਨਾਂ ਨੇ ਇੱਕ ਦੂਜੇ ਨੂੰ ਸਵਾਲ ਕੀਤਾ ਕਿ ਅੱਜ ਤੋਂ ਬਾਅਦ ਆਪਾਂ ਕਿੱਥੇ ਮਿਲਾਂਗੇ? ਤਾਂ ਇਸ ਉੱਤੇ ਗਿਆਨ ਨੇ ਕਿਹਾ ਕਿ ਮੈਂ ਮੰਦਿਰ, ਮਸਜਿਦ ਤੇ ਕਿਤਾਬਾਂ ਵਿੱਚ ਮਿਲੂੰਗਾ। ਧਨ ਨੇ ਕਿਹਾ ਕਿ ਮੈਂ ਅਮੀਰ ਕੋਲ ਮਿਲੂੰਗਾ। ਵਿਸ਼ਵਾਸ ਚੁੱਪ ਰਹਾ ਤੇ ਕੁਝ ਨਹੀਂ ਬੋਲਿਆ। ਜਦੋਂ ਦੋਨਾਂ ਦੋਸਤਾਂ ਨੇ ਉਸਦੇ ਚੁੱਪ ਰਹਿਣ ਦਾ ਕਾਰਨ ਪੁੱਛਿਆ ਤਾਂ ਵਿਸ਼ਵਾਸ ਰੋਂਦੇ ਹੋਏ ਕਹਿਣ ਲੱਗਾ ਕਿ ਜੇ ਮੈਂ ਇੱਕ ਵਾਰ ਚਲਾ ਗਿਆ ਤਾਂ ਫਿਰ ਵਾਪਸ ਕਦੇ ਨਹੀਂ ਆਵਾਂਗਾ। ਇਹ ਛੋਟੀ ਜਿਹੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਗਿਆਨ, ਧਨ ਤੁਸੀਂ ਜਦੋਂ ਚਾਹੋ ਉਦੋਂ ਪ੍ਰਾਪਤ ਕਰ ਸਕਦੇ ਹੋ, ਲੇਕਿਨ ਵਿਸ਼ਵਾਸ ਇੱਕ ਅਜਿਹੀ ਚੀਜ਼ ਆ ਜੋ ਇੱਕ ਵਾਰ ਟੁੱਟ ਜਾਵੇ ਤਾਂ ਫਿਰ ਉਸ ਦਾ ਵਾਪਸ ਆਉਣਾ ਬਹੁਤ ਹੀ ਮੁਸ਼ਕਿਲ ਹੁੰਦਾ ਹੈ। ਅਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much.